ਸੁਪਰੀਮ ਪਾਵਰ ਆ ਕਲਗੀਆਂ ਵਾਲੇ ਬਾਦਸ਼ਾਹ ਨੇ ਜਿਨ੍ਹਾਂ ਨੂੰ 11ਵੇਂ ਗੁਰੂ ਥਾਪਿਆ ਹੋਇਆ, ਉਹਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ, ਆਪਦਾ ਆਸਣ ਲਾ ਕੇ ਬੈਠਾ। ਜੇ ਕਾਰਵਾਈ ਨਹੀਂ ਹੁੰਦੀ, ਠੀਕ ਆ, ਤੇ ਉਹਦੇ ਨੱਥ ਪਾ ਕੇ, ਜਿਵੇਂ ਆਪਾਂ ਕੱਟੇ ਵੱਛੇ ਦੇ ਨੱਥ ਪਾਉਂਦੇ ਆ ਨਾ ਸੁੰਬੇ ਨਾਲ, ਉਹਦੇ ਨਾਸਾਂ ਚੋਂ ਨੱਥ ਪਾ ਕੇ ਤੇ ਉਹਨੂੰ ਧੂ ਕੇ ਲਿਆਂਦਾ ਜਾਵੇਗਾ। ਕੀ ਦੇਣ ਆ ਇਹਨਾਂ ਦੇ ਰੂਮੀ ਵਾਲਿਆਂ ਦੀ, ਜਾਂ ਕੀ ਦੇਣ ਆ ਨਾਨਕਸਰ ਵਾਲਿਆਂ ਦੀ ਸਿੱਖ ਧਰਮ 'ਚ?
ਕਿੰਨੇ ਕੁ ਬਾਬਾ ਜੀ ਇੱਥੇ ਦਲ ਪੰਥ ਆਇਆ, ਕਿੰਨੀਆਂ ਕੁ ਫੌਜਾਂ ਆਈਆਂ, ਜਾਗਦੀ ਜ਼ਮੀਰ ਵਾਲੇ ਤਾਂ ਆ ਗਏ ਤੇ ਦੂਜਿਆਂ ਨੂੰ ਅਸੀਂ ਕੀ ਕਹੀਏ? 2 ਦਿਨ ਦਾ ਸਮਾਂ ਦਿੱਤਾ ਤੇ 2 ਦਿਨਾਂ ਬਾਅਦੋਂ ਫੇਰ ਬਾਬਾ ਜੀ ਪ੍ਰਸ਼ਾਸਨ ਦਾ ਕੋਈ ਇਹਦੇ 'ਚ ਰੋਲ ਨਹੀਂ, ਫਿਰ ਦਲ ਪੰਥ ਜਿਵੇਂ ਵੀ ਸਜ਼ਾ ਦੇਊਗਾ ਉਹ ਢੰਗ ਦੇ ਨਾਲ ਅਸੀਂ ਚੱਲਾਂਗੇ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਅਸੀਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦੇ, ਅਸੀਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦੇ ਹਾਂ। ਕਈ ਸਾਡੇ ਸਿੱਖ ਜਥੇਬੰਦੀਆਂ ਦੀ ਵੀ ਜ਼ਮੀਰ ਮਰ ਗਈ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਥਾਣਾ ਕੈਂਟ ਦੇ ਸਾਹਮਣੇ ਅਸੀਂ ਪਹੁੰਚੇ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ। ਮਾਮਲਾ ਕੀ ਆ, ਗੱਲਬਾਤ ਕਰਾਂਗੇ। ਅੱਜ ਇਹਨਾਂ ਵੱਲੋਂ ਰੋਡ ਜਾਮ ਕਰਨ ਦਾ ਵੀ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰ ਡੀਐਸਪੀ ਸਰਬਜੀਤ ਸਿੰਘ ਸਿਟੀ 2 ਵੀ ਪਹੁੰਚੇ, ਉਹਨਾਂ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ। ਆਖਰ ਮਾਮਲਾ ਕੀ ਆ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਤੁਸੀਂ ਥਾਣੇ 'ਚ?
ਮਾਮਲਾ ਇਹ ਹੈ, ਜਿਹੜਾ ਡੇਰੇ ਰੂਮੀ ਵਾਲੇ ਦਾ ਅਖੌਤੀ ਸਾਧ ਆ, ਅਸੀਂ ਉਹਨੂੰ ਸਾਧ ਨਹੀਂ ਕਵਾਂਗੇ, ਅਖੌਤੀ ਸਾਧ ਆ ਉਹ, ਜਿਹੜਾ ਮਹਾਰਾਜ ਦੇ ਜਿਹੜੀ ਸਾਡੀ ਸੁਪਰੀਮ ਪਾਵਰ ਆ ਕਲਗੀਆਂ ਵਾਲੇ ਬਾਦਸ਼ਾਹ ਨੇ ਜਿਨ੍ਹਾਂ ਨੂੰ 11ਵੇਂ ਗੁਰੂ ਥਾਪਿਆ ਹੋਇਆ, ਉਹਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ, ਆਪਦਾ ਆਸਣ ਲਾ ਕੇ ਬੈਠਾ, ਲੋਕਾਂ ਨੂੰ ਆਪਦੇ ਚਰਨਾਂ 'ਚ ਬਿਠਾਈ ਬੈਠਾ। ਚਰਨਾਂ ਦੇ ਵਿੱਚ ਇਸ ਕਰਕੇ ਕਹਿੰਦੇ ਆ ਕਿਉਂਕਿ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ ਸਾਰੇ, ਲੋਕਾਂ ਨੂੰ ਆਪਦੇ ਪੈਰਾਂ 'ਚ ਬਿਠਾਈ ਬੈਠਾ, ਠੀਕ ਹੈ, ਉੱਥੇ ਬਿਠਾ ਕੇ ਲੋਕਾਂ ਨੂੰ ਕੇਲੇ ਸੇਬ ਵੰਡੀ ਜਾਂਦਾ। ਇਹ ਉਸਨੇ ਬਹੁਤ ਵੱਡਾ ਗੁਨਾਹ ਕੀਤਾ, ਠੀਕ ਹੈ। ਜਿਵੇਂ ਸਾਨੂੰ ਸਿਟੀ 2 ਦੇ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਵੀ ਆਉਣ ਦੀ 2 ਤਰੀਕ ਤੱਕ ਉਹਦੇ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਜੇ ਕਾਰਵਾਈ ਨਹੀਂ ਹੁੰਦੀ, ਠੀਕ ਹੈ, ਤੇ ਉਹਦੇ ਨੱਥ ਪਾ ਕੇ, ਜਿਵੇਂ ਆਪਾਂ ਕੱਟੇ ਵੱਛੇ ਦੇ ਨੱਥ ਪਾਉਂਦੇ ਆ ਨਾ ਸੁੰਬੇ ਨਾਲ, ਉਹਦੇ ਨਾਸਾਂ ਚੋਂ ਨੱਥ ਪਾ ਕੇ ਤੇ ਉਹਨੂੰ ਧੂ ਕੇ ਲਿਆਂਦਾ ਜਾਵੇਗਾ।
ਅੱਜ ਕੋਈ ਰੋਡ ਜਾਮ ਦਾ ਵੀ ਪ੍ਰੋਗਰਾਮ ਉਲੀਕਿਆ ਗਿਆ ਸੀ?
ਉਲੀਕਿਆ ਗਿਆ ਸੀ, ਰੋਡ ਜਾਮ ਕੀਤਾ ਵੀ ਸੀਗਾ। ਅੱਜ ਇੱਕ ਵਾਰੀ ਪ੍ਰਸ਼ਾਸਨ ਦੇ ਸਮਰਥਨ ਨਾਲ ਅੱਧਾ ਰੋਡ ਅਸੀਂ ਜਾਮ ਕੀਤਾ ਸੀਗਾ ਵੀ ਜਿਹੜੀ ਆਉਣ ਜਾਣ ਵਾਲੀ ਆਵਾਜਾਈ ਆ, ਇਹਦੇ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਆ, ਇਸ ਚੀਜ਼ 'ਤੇ ਰੁਕਾਵਟ ਨਾ ਪਵੇ।
ਤੇ ਕਈ ਦਿਨਾਂ ਦੀ ਘਟਨਾ ਵਾ, ਤੁਸੀਂ ਸ਼ਿਕਾਇਤ ਦਿੱਤੀ ਹੋਣੀ ਆ, ਕਾਰਵਾਈ ਕਿਉਂ ਨਹੀਂ ਹੋਈ? ਕੀ ਤੁਹਾਨੂੰ ਰੋਡ ਜਾਮ ਕਿਉਂ ਕਰਨਾ ਪਿਆ, ਕੀ ਕਾਰਨ ਸਮਝਦੇ ਹੋ?
ਦੇਖੋ, ਇਹ ਸਾਰੇ ਚਿੱਟੇ ਜਿਹੜੀ ਸਿਉਂਖ ਆ, ਅਸੀਂ ਇਹਨੂੰ ਚਿੱਟੀ ਸਿਉਂਖ ਕਹਿੰਦੇ ਆ, ਠੀਕ ਆ, ਇਹ ਪਾਲੀ ਹੋਈ ਆ ਬਾਦਲ ਲਾਣੇ ਦੀ। ਕੀ ਦੇਣ ਆ ਇਹਨਾਂ ਦੇ ਰੂਮੀ ਵਾਲਿਆਂ ਦੀ, ਜਾਂ ਕੀ ਦੇਣ ਆ ਨਾਨਕਸਰ ਵਾਲਿਆਂ ਦੀ ਸਿੱਖ ਧਰਮ 'ਚ?
ਤੁਸੀਂ ਬੇਅਦਬੀ ਦੀ ਗੱਲ ਕੀਤੀ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਮਰਯਾਦਾ ਦੇ ਅਨੁਸਾਰ ਜਾਂ ਅਸੂਲਾਂ ਦੇ ਅਨੁਸਾਰ ਜਾਤ ਪਾਤ ਨਹੀਂ ਹੋਣੀ ਚਾਹੀਦੀ। ਇਹਦੀਆਂ ਲਗਾਤਾਰ ਚਰਚਾਵਾਂ 'ਚ ਰਹਿੰਦੇ ਆ। ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਕਾਰਨ ਕੀ ਆ ਕਿ ਕਿਉਂ ਨਹੀਂ ਸਿੱਖ ਜਥੇਬੰਦੀਆਂ, ਦਲ ਪੰਥ ਇਕੱਠੇ ਹੋ ਸਕਦੇ?
ਦੇਖੋ, ਜੇ ਸਿੱਖਾਂ ਜਥੇਬੰਦੀਆਂ ਜਾਂ ਦਲਾਂ ਪੰਥਾਂ ਦਾ ਏਕਾ ਹੁੰਦਾ ਨਾ, ਤੇ ਅੱਜ ਸਿੱਖ ਕੌਮ ਜਿਹੜੀ ਘਾਟੇ 'ਚ ਜਾ ਰਹੀ ਹੈ ਨਾ, ਇਹ ਨਾ ਜਾਂਦੀ। ਕਿਤੇ ਨਾ ਕਿਤੇ ਸਿੱਖ ਕੌਮ ਦਾ ਆਪ ਦਾ ਰਾਜ ਹੋਣਾ ਸੀਗਾ। ਜੇ ਆਪ ਦਾ ਆਪ ਨੂੰ ਨਾ ਮਾਰੇ ਨਾ, ਤੇ ਬਹੁਤ ਤਰੱਕੀ ਬਖਸ਼ਦਾ ਫਿਰ ਮਾਲਕ।
ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ, ਕੀ ਮੰਗ ਰੱਖੀ ਹੈ ਤੇ ਕੀ ਉਹਨਾਂ ਨੇ ਆਸ਼ਵਾਸਨ ਦਿੱਤਾ, ਕਿੰਨਾ ਕੁ ਟਾਈਮ ਲੱਗੇਗਾ ਤੇ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਤੁਹਾਡਾ ਉਹ ਕੀ ਹੋਵੇਗਾ?
ਦੇਖੋ, ਡੀਐਸਪੀ ਸਾਹਿਬ ਨੇ 2 ਤਰੀਕ ਤੱਕ ਦਾ ਸਮਾਂ ਮੰਗਿਆ ਵੀ 2 ਤਰੀਕ ਤੱਕ ਅਸੀਂ ਜੋ ਵੀ ਬਣਦੀ ਕਾਰਵਾਈ ਇਹਦੇ ਤੇ ਕਰਾਂਗੇ ਤੇ ਬਾਕੀ ਜਿਹੜੇ ਉੱਥੇ ਡੇਰੇ ਦੇ ਜਿਹੜੇ ਇਹਨਾਂ ਨੇ ਸੰਗਤ ਆ, ਉਹਨਾਂ ਨਾਲ ਬੈਠ ਕੇ ਮੀਟਿੰਗ ਹੋਏਗੀ ਵੀ ਉਹਨਾਂ ਨੂੰ ਜਿਹੜੇ ਸਾਰੇ ਮਰਿਆਦਾ, ਉਹ ਮਰਿਆਦਾ ਲਿਖਾ ਦਿੱਤੀਆਂ ਜਾਣਗੀਆਂ ਵੀ ਆਹ ਆਹ ਮਰਿਆਦਾ ਜਿਹੜੇ ਧਰਮ ਦੀਆਂ ਹੈਗੀਆਂ, ਜੇ ਤਾਂ ਇਹਨਾਂ ਮਰਿਆਦਾ ਦੇ ਵਿੱਚ ਚੱਲਣਗੇ ਤਾਂ ਚੜ੍ਹਦੀ ਕਲਾ, ਜੇ ਨਹੀਂ ਚੱਲਣਗੇ ਤਾਂ ਜਿੰਨੇ ਵੀ ਇਹਨਾਂ ਦੇ ਡੇਰੇ ਆ, ਉਹਨਾਂ ਤੋਂ ਮਹਾਰਾਜ ਦੇ ਸਰੂਪ ਅਸੀਂ ਲੈ ਕੇ ਆਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ ਹੈ?
ਆਪਣਾ ਨਾਮ ਰਵੀ ਸਿੰਘ ਖਾਲਸਾ, ਪਿੰਡ ਮਹਾਰਾਜ ਤੋਂ ਜੀ।
ਕੀ ਕਹਿਣਾ ਚਾਹੁੰਦੇ ਅੱਜ ਕੈਂਟ ਥਾਣੇ ਵਿੱਚ ਪਹੁੰਚੇ ਆ ਭੁੱਚੋ ਡੇਰੇ ਦੀ ਮਰਿਆਦਾ ਨੂੰ ਲੈ ਕੇ?
ਅਸੀਂ ਭੁੱਚੋ ਬੇਅਦਬੀ ਹੋਈ ਆ ਬਾਬਾ ਜੀ, ਤੁਸੀਂ ਵੀ ਗੁਰਸਿੱਖ ਹੋ।
ਡੇਰੇ 'ਚ।
ਡੇਰੇ 'ਚ ਮੰਨੋ, ਗੁਰੂ ਘਰ ਹੀ ਮੰਨਾਂਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹੈ ਜੀ। ਤੇ ਤੁਸੀਂ ਵੀ ਗੁਰਸਿੱਖ ਆ, ਸੋਨੂੰ ਵੀ ਇਹ ਪਤਾ ਜੀ ਬਾਬਾ ਜੀ, ਬੇਅਦਬੀ ਤਾਂ ਹੋਈ ਹੈ ਨਾ। ਜੇ ਆਪਾਂ ਇੱਕ ਗੁਰੂ ਦੇ ਬਰਾਬਰ ਬੈਠਾਂਗੇ ਤਾਂ ਵੀ ਉਹਨੂੰ ਬੇਅਦਬੀ ਮੰਨੀ ਜਾਂਦੀ ਆ। ਤੇ ਇੱਕ ਦੂਜੀ ਗੱਲ, ਉਹ ਸਾਧ ਗਾਣੇ ਵੀ ਗਾਉਂਦਾ ਦੇਖਿਆ ਤੁਸੀਂ, ਬੀਬੀਆਂ ਦੇ ਵਿੱਚ ਕਹਿੰਦਾ ਵੀ ਮੇਰਾ ਸੁਪਨੇ ਦੇ ਵਿੱਚ ਐਂ ਦੇਖਿਆ ਮੈਂ ਵਿਆਹ ਹੋ ਗਿਆ। ਇਹ ਤੁਸੀਂ ਦੇਖੋ ਵੀ ਉਹ ਕੋਈ ਸੰਤ ਆ ਜਾਂ ਕੋਈ ਮਹਾਂਪੁਰਸ਼ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਹਿਣਾ ਬਹੁਤ ਹੀ ਨਿੰਦਣਯੋਗ ਗੱਲ ਆ। ਦੂਜੀ ਗੱਲ, ਸਾਡੀ ਤਾਂ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਦਲਾਂ ਪੰਥਾਂ ਨੂੰ ਵੀ ਬੇਨਤੀ ਆ, ਇਸ ਵਿਸ਼ੇ ਤੇ ਜ਼ਰੂਰ ਕੋਈ ਕਾਰਵਾਈ ਹੋਣੀ ਚਾਹੀਦੀ ਆ। ਬਾਬਾ ਸਾਰੇ ਜਿੰਨੇ ਵੀ ਦਲ ਪੰਥ ਬੈਠੇ ਹੈਗੇ ਗੁਰੂ ਘਰ ਦੇ, ਇਹ ਸਾਰੇ ਰਲ ਕੇ ਜੇ ਕਾਰਜ ਕਰਨਗੇ ਤਾਂ ਬੰਦੀ ਸਿੰਘ ਵੀ ਬਾਹਰ ਆ ਜਾਣਗੇ, ਤੇ ਨਹੀਂ ਅੱਡੋ ਅੱਡ ਮੂੰਹਾਂ ਤੇ ਨਹੀਂ ਸਾਡੇ ਵਰਗਿਆਂ ਤੇ ਵੀ ਪਰਚੇ ਪੈਣਗੇ। ਕਾਰਵਾਈ ਤਾਂ ਸਾਨੂੰ ਉਮੀਦ ਨਹੀਂ ਵੀ ਹੋ ਜਾਊਗੀ। ਕਿਉਂ ਅਸੀਂ ਉੱਥੇ ਰੋਡ ਤੇ ਬੈਠੇ ਸੀ, ਕਿੰਨੇ ਕੇ ਬਾਬਾ ਜੀ ਇੱਥੇ ਦਲ ਪੰਥ ਆਇਆ, ਕਿੰਨੀਆਂ ਕੁ ਫੌਜਾਂ ਆਈਆਂ, ਜਾਗਦੀ ਜ਼ਮੀਰ ਵਾਲੇ ਤਾਂ ਆ ਗਏ, ਤੇ ਦੂਜਿਆਂ ਨੂੰ ਅਸੀਂ ਕੀ ਕਹੀਏ? ਕਿਉਂ ਸਾਡੇ ਕੌੜੇ ਲੱਗਣਗੇ ਬਚਨ, ਕਿਹੜੀ ਮਹਾਰਾਜ ਦੀ ਇਹ ਬਚਨਾਂ ਤੇ ਬਚਨ ਕਹਿੰਦੇ ਸੱਚ ਕੌੜਾ ਹੀ ਹੁੰਦਾ। ਸਾਡੀ ਬੇਨਤੀ ਹੈ ਬਾਬਾ ਜੀ ਤੁਹਾਨੂੰ ਹੱਥ ਬੰਨ੍ਹ ਕੇ, ਤੁਸੀਂ ਵੀ ਸਾਡਾ ਸਾਥ ਦਿਓ। ਮੀਡੀਆ ਸਭ ਤੋਂ ਵੱਡੀ ਪਾਵਰ ਆ ਸਾਡੀ। ਜੇ ਮੀਡੀਆ ਨੇ ਸੱਚ ਦਿਖਾਉਣਾ ਤੇ ਮੀਡੀਆ ਦੇ ਜੰਗੀ ਯੋਧੇ ਬਹੁਤ ਦੂਰ ਬਾਹਰ ਤੱਕ ਬੈਠੇ ਆ, ਜ਼ਰੂਰ ਇਸ ਗੱਲ ਦੇ ਉੱਤੇ ਫੈਸਲਾ ਵੀ ਹੋਊਗਾ, ਦਲ ਪੰਥ ਵੀ ਖੜਨਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਵੀ ਸਾਡਾ ਸਾਥ ਦਿਓ ਬਾਬਾ ਜੀ। ਤੇ ਪ੍ਰਸ਼ਾਸਨ ਨੇ ਸਾਨੂੰ ਉਮੀਦ ਦਿੱਤੀ ਆ, 2 ਦਿਨ ਦਾ ਸਮਾਂ ਦਿੱਤਾ ਤੇ 2 ਦਿਨਾਂ ਬਾਅਦੋਂ ਫੇਰ ਬਾਬਾ ਜੀ ਪ੍ਰਸ਼ਾਸਨ ਦਾ ਕੋਈ ਇਹਦੇ 'ਚ ਰੋਲ ਨਹੀਂ, ਫਿਰ ਦਲ ਪੰਥ ਜਿਵੇਂ ਵੀ ਸਜ਼ਾ ਦੇਊਗਾ ਉਹ ਢੰਗ ਦੇ ਨਾਲ ਅਸੀਂ ਚੱਲਾਂਗੇ।
ਮੈਂ ਪਹਿਲਾਂ ਵੀ ਗੱਲ ਕੀਤੀ ਇਹਨਾਂ ਨਾਲ ਵੀ ਜਿਹੜਾ ਕਾਸਟਿਜ਼ਮ ਆ, ਜਾਤੀਵਾਦ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਮਰਯਾਦਾ ਦੇ ਖਿਲਾਫ ਆ। ਇਸ ਡੇਰੇ ਵਿੱਚ ਲਗਾਤਾਰ ਚਰਚਾ ਵੀ ਹੁੰਦੀਆਂ ਰਹੀਆਂ, ਮਤਲਬ ਇਸ ਗੱਲ ਨੂੰ ਲੈ ਕੇ ਕਈ ਪਾਰਟੀਆਂ ਵੱਲੋਂ ਸੰਘਰਸ਼ ਵੀ ਵਿੱਢਿਆ ਗਿਆ। ਕੀ ਕਾਰਨ ਆ ਵੀ ਅੱਜ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਦੀ ਤੁਸੀਂ ਗੱਲ ਕਰਦੇ ਹੋ ਅੱਗੇ ਵੱਧ ਗਈ? ਲੱਗਦਾ ਸੀ ਵੀ ਇਹ ਤੇ ਪਹਿਲਾਂ ਜਿਹੜੀਆਂ ਸਿੱਖ ਜਥੇਬੰਦੀਆਂ ਸੀ ਜਾਂ ਜਿਹੜੇ ਹੋਰ ਲੋਕ ਸੀ, ਉਹਨਾਂ ਨੂੰ ਇਸ ਤੇ ਗੱਲ ਕਰਨੀ ਚਾਹੀਦੀ ਸੀ ਤਾਂ ਕਿ ਰੋਕ ਲੱਗ।
ਪਤਾ ਕੀ ਗੱਲ ਆ ਬਾਬਾ ਜੀ, ਹੁਣ ਅਸੀਂ ਪਹਿਲਾਂ ਤਾਂ ਸਾਡੇ ਆਪ ਦੇ ਮਾਰਦੇ ਆ। ਅਸੀਂ ਸੰਤ ਜਰਨੈਲ ਸਿੰਘ ਜੀ ਨੂੰ ਪੜ੍ਹਦੇ ਆ, ਉਹਨਾਂ ਦੀ ਸਪੀਚ, ਅਸੀਂ ਉਹਨਾਂ ਦੇ ਬਚਨਾਂ ਤੇ ਚੱਲਦੇ ਆ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਅਸੀਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦੇ, ਅਸੀਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦੇ ਆ। ਕਈ ਸਾਡੇ ਸਿੱਖ ਜਥੇਬੰਦੀਆਂ ਦੀ ਵੀ ਜ਼ਮੀਰ ਮਰ ਗਈ ਆ, ਸਰਕਾਰਾਂ ਦੀ ਤਾਂ ਸਮਝ ਲਓ ਮਰੀ ਵੀ ਆ। ਕਿਉਂ ਇਹਦੇ ਉੱਤੇ ਕਾਰਵਾਈ ਅੱਜ ਹੀ ਹੋ ਜਾਣੀ ਸੀ। ਕਿਉਂ ਹੋ ਜਾਣੀ ਸੀ? ਕਿਉਂ ਆਪਣੀ ਕੋਈ ਏਕਾ ਨਹੀਂ ਰਿਹਾ, ਸਿੰਘਾਂ ਦਾ ਕੋਈ ਏਕਾ ਨਹੀਂ ਰਿਹਾ ਤੇ ਸਾਡੀ ਸਿੱਖ ਜਥੇਬੰਦੀਆਂ ਦੇ ਏਕਾ ਰਿਹਾ। ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਸਿੱਖ ਜਥੇਬੰਦੀਆਂ ਦੇ ਚਰਨਾਂ ਦੇ ਵਿੱਚ ਤੇ ਵੀ ਜ਼ਰੂਰ ਇਸ ਗੱਲ ਤੇ ਬੋਲੋ। ਤੇ ਜਿਵੇਂ ਤੁਸੀਂ ਕਹਿੰਦੇ ਵੀ ਇਹਦੇ ਉੱਤੇ ਕਾਰਵਾਈ ਨਹੀਂ ਹੋਈ, ਇਹ ਬਾਬਾ ਜੀ ਸਰਕਾਰ ਦਾ ਹੱਥ ਹੁੰਦਾ ਇਹ ਕੰਮਾਂ ਦੇ ਵਿੱਚ ਵੀ। ਜੇ ਹੁਣ ਤੁਸੀਂ ਉਹ ਡੇਰਾ ਪ੍ਰੇਮੀ ਆ ਕਿਹੜਾ ਬਣਿਆ ਵਾ, ਉਹ ਵੱਡਾ ਸਾਧ ਬਣਿਆ ਵਾ, ਉਹਦੇ ਉੱਤੇ ਕਾਰਵਾਈ ਹੋ ਜਾਂਦੀ। ਕਿਵੇਂ ਬਾਬਾ ਜੀ ਨੇ ਦੱਸਿਆ ਵੀ ਉਹਦੇ ਉੱਤੇ ਪੋਲੀਟੀਕਲ ਵੀ ਹੱਥ ਹੈਗਾ, ਤੇ ਇਹ ਆਪਾਂ ਵੀ ਜਾਣਦੇ ਆ ਪੋਲੀਟੀਕਲ ਹੱਥ ਸਭ ਚੱਕੇ ਜਾਣਗੇ। ਜੇ ਦਲ ਪੰਥ ਤੇ ਨਿਹੰਗ ਸਿੰਘ ਸਾਰੇ ਇਕੱਠੇ ਹੋ ਜਾਣਗੇ ਨਾ, ਤੇ ਸਾਰੇ ਕਾਰਜ ਆਪਣੇ ਸੁੱਧ ਹੋ ਜਾਣਗੇ। ਸਾਡੀ ਤਾਂ ਬੇਨਤੀ ਇਹੀ ਹੈ ਜੀ, ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ।
ਇੱਕ ਜਿਹੜੇ ਲੋਕ ਉੱਥੇ ਆਉਂਦੇ ਨੇ ਸੰਗਤ ਦੇ ਰੂਪ ਵਿੱਚ, ਲੱਗਦਾ ਵੀ ਉਹਨਾਂ ਨੂੰ ਜੇ ਇਸ ਤਰ੍ਹਾਂ ਦੇ ਡੇਰਿਆਂ 'ਚ ਜਾਂ ਕਿਤੇ ਵੀ ਸਥਾਨਾਂ ਤੇ ਨਹੀਂ ਜਾਣਾ ਚਾਹੀਦਾ, ਘੱਟੋ ਘੱਟ ਉਹਨਾਂ ਨੂੰ ਜਾਗਰੂਕ ਉਹਨਾਂ ਦੇ ਸਾਹਮਣੇ ਹੋਇਆ, ਕਿਸੇ ਨੇ ਆਵਾਜ਼ ਨਹੀਂ ਚੱਕੀ, ਉਹਨਾਂ ਨੇ ਆਵਾਜ਼ ਨਹੀਂ ਚੱਕੀ, ਤੁਹਾਨੂੰ ਆਵਾਜ਼ ਚੱਕਣੀ ਪਈ। ਜਿਹੜੇ ਉੱਥੇ ਲੋਕ ਆਉਂਦੇ ਸੰਗਤ ਰੂਪ 'ਚ, ਉਹਨਾਂ ਵੀ ਤੋਂ ਵੀ ਆਵਾਜ਼ ਚੱਕਣੀ ਚਾਹੀਦੀ ਸੀ, ਉਹਨਾਂ ਨੇ ਕਿਉਂ ਨਹੀਂ ਚੱਕੀ?
ਉਹ ਬਾਬਾ ਜੀ ਫਿਰ ਉਹੀ ਗੱਲ ਆ ਨਾ, ਜੇ ਕਹੇ ਜਿਹਾ ਗੁਰੂ ਉਹੋ ਜਿਹਾ ਗਿਆਨ ਆ ਜਾਂਦਾ ਹੁੰਦਾ। ਜਿਹੇ ਜੀ ਕਹਿੰਦੇ ਹੁੰਦੇ ਇੱਕ ਭੇਡ ਨੂੰ ਖੂਹ 'ਚ ਧੱਕਾ ਦੇਵੋਗੇ ਤੇ ਸਾਰੀਆਂ ਇੱਕ ਥਾਂ ਹੀ ਡਿੱਗਦੀਆਂ ਹੁੰਦੀਆਂ।
ਤੁਸੀਂ ਮੰਨਦੇ ਹੋ ਵੀ ਉਹ ਸਿੱਖ ਆ ਜਿਹੜੇ ਉੱਥੇ ਸੰਗਤ ਰੂਪ ਚ ਆਉਂਦੇ ਆ ਜਾਂ ਜਿਹੜੇ ਡੇਰੇ ਨੂੰ ਚਲਾਉਂਦੇ, ਉਹਨਾਂ ਨੂੰ ਤੁਸੀਂ ਸਿੱਖ ਮੰਨਦੇ ਹੋ?
ਅਸੀਂ ਸਿੱਖ ਤਾਂ ਉਹਨਾਂ ਨੂੰ ਮੰਨਦੇ ਆ ਬਾਬਾ ਜੀ। ਕਿਉਂ ਮੰਨਦੇ ਤਾਂ ਉਹਨਾਂ ਨੂੰ ਆ, ਗੱਲ ਕਰ ਥੋੜਾ ਜਿਹਾ ਉਹਨਾਂ ਦਾ ਗਿਆਨ, ਥੋੜਾ ਜਿਹਾ ਉਹਨਾਂ ਨੂੰ ਬੁੱਧੀ ਮਹਾਰਾਜ ਬਖਸ਼ੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜ਼ਰੂਰ ਇਸ ਗੱਲ ਦੇ ਉੱਤੇ ਧਿਆਨ ਦਿੱਤਾ ਜਾਵੇ। ਅਸੀਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਮੰਨਦੇ ਹਾਂ ਵੀ ਉਹ ਜ਼ਰੂਰ ਵੀ ਸਿੱਖ ਹੈ, ਤੇ ਗੱਲ ਕਰ ਥੋੜੀ ਜਿਹੀ ਮੱਤ ਨਹੀਂ ਹੈ। ਮੱਤ ਕਿਉਂ ਨਹੀਂ ਹੈ? ਇਕੱਲੇ ਕੇਸ ਦਾੜ੍ਹੀ ਬਾਬਾ ਜੀ ਚਿੱਟੇ ਤਾਂ ਉਮਰ ਦੇ ਹਿਸਾਬ ਨਾਲ ਆਉਂਦੇ ਹੁੰਦੇ ਆ, ਕਿਹੜੀ ਅਕਲ ਆ? ਕਹਿੰਦਾ ਹੁੰਦਾ ਮਹਾਰਾਜ ਜੀ ਬਖਸ਼ਦਾ ਹੁੰਦਾ।
ਹੁਣ ਅਗਲਾ ਪ੍ਰੋਗਰਾਮ ਕੀ ਹੋਊਗਾ ਜੇ ਪੁਲਿਸ ਨੇ ਤੁਹਾਡੀ ਜਿਹੜੀ ਮੰਗ ਅਨੁਸਾਰ ਕਾਰਵਾਈ ਨਾ ਕੀਤੀ, ਅਗਲਾ ਕੀ ਪ੍ਰੋਗਰਾਮ?
ਅਗਲਾ ਤਾਂ ਕਾਰ ਇਹੀ ਹੋਣਾਗਾ। ਤੇ ਸਾਡੀ ਬੇਨਤੀ ਆ, ਜੇ ਤਾਂ ਦਲ ਪੰਥ ਨੂੰ ਕਾਰਵਾਈ ਵੀ ਹੋਊਗੀ ਜ਼ਰੂਰ, ਜਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ ਵੀ ਗੁਰਪੂਰਬ ਤੋਂ ਬਾਅਦ ਇਹਦੇ ਤੇ ਸੰਗਲ ਵੀ ਲਾਇਆ ਜਾਊਗਾ, ਤੇ ਜੇ ਤਾਂ ਪ੍ਰਸ਼ਾਸਨ ਨੇ ਉਦੋਂ ਪਹਿਲਾਂ ਇਹਦੇ ਉੱਤੇ ਸੰਗਲ ਲਾ ਲਿਆ ਤਾਂ ਠੀਕ ਆ, ਤੇ ਨਹੀਂ ਫਿਰ ਦਲ ਪੰਥ ਵੱਲੋਂ ਸੰਗਲ ਤਾਂ ਲੱਗਣਾ ਹੀ ਲੱਗਣਾ ਬਾਬਾ ਜੀ। ਜੋ ਸਰੂਪ ਆਗੇ, ਜਿਵੇਂ ਬਾਬਾ ਜੀ ਨੇ ਕਿਹਾ ਵੀ ਉਹ ਉੱਥੋਂ ਚੱਕੇ ਜਾਣੇ ਚਾਹੀਦੇ ਆ, ਚੱਕੇ ਜਾਣੇ ਵੀ ਚਾਹੀਦੇ ਆ। ਬਾਕੀ ਉੱਥੋਂ ਦੀ ਪੰਚਾਇਤ ਨੂੰ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੇ ਪਖੰਡੀ ਸਾਧ ਦੇ ਨਾ ਪੈਰੀ ਹੱਥ ਲਾਇਆ ਕਰੋ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਕਿੱਧਰ ਨੂੰ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦਾਸ ਦਾ ਨਾਮ ਦਾਸ ਨਿੱਕੂ ਦਾਸ ਜੀ, ਉਦਾਸੀਨ ਸੰਪਰਦਾਇ ਤੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਥਾਣੇ ਪਹੁੰਚੇ ਆ, ਮੰਗ ਕੀਤੀ ਹੈ ਜੀ?
ਥਾਣੇ ਸਾਨੂੰ ਕਿਉਂ ਪਹੁੰਚਣਾ ਪਿਆ, ਇਹ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ, ਜੋ ਕਿ ਡੇਰਾ ਰੂਮੀ ਵਾਲਾ ਵਿਖੇ ਜੋ ਕਿ ਵੀਡੀਓ ਵਾਇਰਲ ਹੋਈ ਹੈ। ਤੋ ਇਸ ਕਰਕੇ ਇਹ ਜਿਹੜਾ ਕੰਮ ਸੀਗਾ, ਇਹ ਸੀ ਤਾਂ ਪ੍ਰਸ਼ਾਸਨ ਦਾ। ਇਹ ਸਾਨੂੰ ਫੌਜਾਂ ਨੂੰ, ਸਾਨੂੰ ਸਾਧੂਆਂ ਨੂੰ ਇੱਥੇ ਆਉਣਾ ਪਿਆ।
ਇਹ ਤੁਸੀਂ ਜਾਣਦੇ ਹੋ ਵੀ ਵੀਡੀਓ ਵਾਇਰਲ ਹੋਈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਤੋ ਇਸ ਕਰਕੇ ਸਾਨੂੰ ਇੱਥੇ ਆਉਣਾ ਪਿਆ। ਇਸ ਕਰਕੇ ਦੇਖੋ ਵੀ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਬਣਾਈਆਂ ਸੀ, ਗੁਰੂ ਦੇ ਯੋਧੇ ਬਣਾਏ ਸੀਗੇ ਭਜਨ ਬੰਦਗੀ ਕਰਨ ਵਾਸਤੇ। ਅੱਜ ਸਾਨੂੰ ਸਾਡੇ ਗੁਰੂ ਦੇ ਪਿੱਛੇ ਸੀ ਜਾਨਾਂ ਵਾਰਨ ਨੂੰ ਤਿਆਰ ਹੋ ਗਏ, ਕੁਰਬਾਨੀਆਂ ਦੇਣ ਨੂੰ ਤਿਆਰ ਹੋ ਗਏ। ਕਿਉਂ ਹੋ ਗਏ? ਕਿਉਂਕਿ ਅੱਜ ਜੇ ਗੱਲ ਆਈ ਤਾਂ ਗੱਲ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਈ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲੇ ਆਏ ਆ ਵੀ ਤੁਸੀਂ ਕਾਰਵਾਈ ਕਰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਭਾਈ ਜਿਹੜੀਆਂ ਫੌਜਾਂ ਨੇ ਆਪਣਾ ਕਦਮ ਆਪ ਚੁੱਕਣਗੀਆਂ।
ਸੋ ਇਹ ਸਨ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਥਾਣੇ ਦੇ ਵਿੱਚ ਪਹੁੰਚੀਆਂ ਨੇ। ਉਹਨਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਮੰਗ ਰੱਖੀ ਹੈ। ਡੇਰਾ ਭੁੱਚੋ ਰੂਮੀਆਣਾ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਬੇਅਦਬੀ ਦੇ ਆਰੋਪ ਲਾਏ ਨੇ। ਉਹਨਾਂ ਦੀ ਵੀਡੀਓ ਵੀ ਕਿਹਾ ਵਾਇਰਲ ਹੋਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ ਤਾਂ ਸਾਡੇ ਵੱਲੋਂ ਅਗਲਾ ਪ੍ਰੋਗਰਾਮ ਉਲੀਕਿਆ ਜਾਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕੀ ਕਹਿਣਾ ਚਾਹੁੰਦੇ ਆ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਸੀ, ਰੂਮੀ ਡੇਰੀ ਵਾਲਾ ਵਿਵਾਦ ਹੈ, ਕੀ ਕਹਿ ਰਹੇ?
ਇੱਕ ਅੱਜ ਨਿਹੰਗ ਸਿੰਘ ਜਥੇਬੰਦੀਆਂ ਸਾਡੇ ਕੋਲ ਆਏ ਸੀ। ਇਹਨਾਂ ਨੇ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ, ਜਿਹੜਾ ਰੂਮੀ ਵਾਲਾ ਡੇਰੇ ਦੇ ਵਿਵਾਦ ਸੰਬੰਧੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀਗੀ। ਤਾਂ ਅੱਜ ਵੀ ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈਗਾ ਜੀ, ਜੋ ਵੀ ਇਹ ਅਸੀਂ ਬਣਦੀ ਕਾਰਵਾਈ ਅਸੀਂ ਇਹਦੇ ਵਿੱਚ ਅਮਲ ਵਿੱਚ ਲੈ ਕੇ ਆਵਾਂਗੇ। ਬਟ ਅਸੀਂ ਇਹਨਾਂ ਵੱਲ ਸਾਡੀ ਇਹ ਵੀ ਗੱਲ ਹੋਈ ਹੈ ਵੀ ਜੋ ਵੀ ਇਹ ਸਾਰਾ ਮੈਟਰ ਹੈ, ਕਿਉਂਕਿ ਇੱਕ ਧਰਮ ਦੇ ਨਾਲ ਸੰਬੰਧਿਤ ਮੈਟਰ ਹੈ, ਇਹਨੂੰ ਸ਼ਾਂਤਮਈ ਤਰੀਕੇ ਨਾਲ ਤੇ ਬੈਠ ਕੇ ਇਹਨੂੰ ਨਜਿੱਠਿਆ ਜਾਊਗਾ।